ਵਾਹਿਗੁਰੂ, ਧੰਨ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ। ਬੇਸੁਮਾਰ ਅਥਾਹ ਅਗਨਤ ਅਤੋਲੇ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਚਰਨਾਂ ਵਿੱਚ ਆਪਣੀ ਸੁਰਤ ਲੈ ਜਾਈਏ। ਬਿਲਕੁਲ ਸ਼ਾਂਤੀ ਨਾਲ ਆਪਣੀ ਸੁਰਤ ਨੂੰ ਜੋੜ ਕੇ, ਕਿਹੜੀ ਥਾਂ ਤੇ? ਲਾਹੌਰ ਵਿੱਚ, ਜਿਹੜਾ ਸਾਡੇ ਪੰਥ ਤੋਂ ਵਿਛੜ ਗਿਆ ਸਥਾਨ ਚੰਦੂ ਦੀ ਹਵੇਲੀ, ਜਿਹਨੂੰ ਅਸੀਂ ਹੁਣ ਲਾਲ ਖੂਹੀ ਵਾਲੇ ਗੁਰਦੁਆਰਾ ਸਾਹਿਬ ਨਾਲ ਜਾਣਦੇ ਹਾਂ, ਜਿੱਥੇ ਅਸੀਂ ਦਰਸ਼ਨ ਕੀਤੇ ਕਿ ਕੱਲ੍ਹ ਦੇ ਜਦੋਂ ਮਹਾਰਾਜ ਦੀ ਸਭਾ ਵਿੱਚ ਜਹਾਂਗੀਰ ਨਾਲ, ਜਹਾਂਗੀਰ ਦੇ ਦਰਬਾਰ ਵਿੱਚ ਮਹਾਰਾਜ ਗਏ, ਉੱਥੇ ਮੁਲਾਕਾਤ ਹੋਈ ਤੇ ਉਸਨੇ ਸਿਆਸੀ ਬੰਦੇ ਜਿਹੜੇ ਹੁੰਦੇ ਨੇ ਨਾ, ਉਹ ਐਵੇਂ ਦੇ ਹੀ ਸਵਾਲ ਜਵਾਬ ਪੁੱਛਦੇ ਨੇ ਕਿ ਸਾਹਮਣੇ ਵਾਲਾ ਕਿਸੇ ਤਰੀਕੇ ਫਸ ਜਾਏ। ਤੇ ਉਹਨੇ ਹਿੰਦੂ ਤੇ ਮੁਸਲਮਾਨਾਂ ਦੀ ਚਰਚਾ ਛੇੜ ਲਈ ਕਿ ਕੌਣ ਵੱਡਾ ਹੈ, ਕਿਹਦਾ ਪੰਥ, ਕਿਹਦਾ ਰਸਤਾ ਸਹੀ ਹੈ, ਕਿਹਦਾ ਧਰਮ ਚੰਗਾ ਹੈ। ਵੀ ਫਿਰ ਅਗਰ ਜੇ ਮਹਾਰਾਜ ਕਹਿਣਗੇ ਵੀ ਮੁਸਲਮਾਨ ਮਾੜੇ ਨੇ ਤੇ ਫਿਰ ਵੀ ਚੰਗਾ ਹੈ, ਉਹਨਾਂ ਨੂੰ ਕਾਬੂ ਕੀਤਾ ਜਾ ਸਕਦਾ ਹੈ। ਜੇ ਕਹਿਣਗੇ ਕਿ ਵੀ ਹਿੰਦੂ ਮਾੜੇ ਨੇ ਤੇ ਫਿਰ ਅਸੀਂ ਕਵਾਂਗੇ ਕਿ ਬਈ ਹਿੰਦੂਆਂ ਦੇ ਹਵਾਲੇ ਕਰ ਦਾਂਗੇ, ਲੋ ਵੀ ਤੁਹਾਨੂੰ ਮਾੜਾ ਕਹਿੰਦੇ ਨੇ। ਪਰ ਗੁਰੂ ਸਾਹਿਬ ਨੇ ਫਿਰ ਜੋ ਜਵਾਬ ਦਿੱਤਾ, ਮਹਾਰਾਜ ਕਹਿੰਦੇ ਕਿ ਜਿਨ੍ਹਾਂ ਨੇ ਹੁਕਮ ਦੀ ਪਛਾਣ ਕੀਤੀ ਹੈ ਨਾ, ਉਹ ਚੰਗੇ ਨੇ। ਸਾਰੇ ਬੋਲੀ ਦਾ ਫਿਰ ਫਰਕ ਹੈ। ਮਹਾਰਾਜ ਕਹਿੰਦੇ ਕੋਈ ਬੋਲੇ ਰਾਮ ਰਾਮ, ਕੋਈ ਕੋਈ ਸੇਵੇ ਗੁਸਈਆ ਕੋਈ ਅਲਾਏ, ਕਾਰਣ ਕਰਨ ਕਰੀਮ ਕਿਰਪਾ ਧਾਰ ਰਹੀਮ। ਮਹਾਰਾਜ ਨੇ ਫਿਰ ਅਖੀਰਲੀ ਪੰਕਤੀਆਂ ਤਤ ਸਾਰ ਬਾਤ ਕਹੀ, ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਜਿਨ੍ਹਾਂ ਨੇ ਹੁਕਮ ਨੂੰ ਪਛਾਣਿਆ, ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਮਹਾਰਾਜ ਕਹਿੰਦੇ ਨਾਮ ਦੇ ਰੰਗ ਵਿੱਚ ਜੁੜੇ ਰਹੇ ਨੇ, ਉਹਨਾਂ ਨੇ ਪ੍ਰਭ ਸਾਹਿਬ ਦਾ ਭੇਦ ਨੂੰ ਜਾਣ ਦਿੱਤਾ। ਜਹਾਂਗੀਰ ਜੋ ਤੂੰ ਪੁੱਛਦਾ ਹੈ ਕਿ ਉਸ ਮਾਲਕ ਤੱਕ ਕਿਵੇਂ ਪਹੁੰਚ ਹੋ ਸਕਦੀ ਹੈ ਤੇ ਸਵਰਗ ਤੇ ਬਹਿਸ਼ਤ ਜਿਹੜੀ ਹੈ ਉਹ ਕਿਹਨੂੰ ਪ੍ਰਾਪਤ ਹੁੰਦੀ ਹੈ? ਉਹਨੂੰ ਪ੍ਰਾਪਤ ਹੁੰਦੀ ਹੈ ਜੋ ਹੁਕਮ ਤੇ ਭਾਣੇ ਵਿੱਚ ਰਹਿੰਦਾ ਹੈ। ਫਿਰ ਮਹਾਰਾਜ ਨੇ ਕਿਹਾ, ਥੋੜਾ ਕੀਤਾ, ਥੋੜਾ ਕਹਿਆ, ਬਹੁਤਾ ਸਮਝ। ਤੂੰ ਸਿਆਣਾ ਮਨੁੱਖ ਹੈ, ਬਹੁਤਾ ਬਹੁਤਾ ਸਮਝ ਛੋਟੇ ਕਹੇ ਵਿੱਚ ਹੀ, ਵੀ ਥੋੜੇ ਸ਼ਬਦਾਂ ਵਿੱਚ ਜ਼ਿਆਦਾ ਸਾਰ ਬਾਤ ਨੂੰ ਆਪਣੇ ਹਿਰਦੇ ਵਿੱਚ ਵਸਾਣਾ ਕਰ। ਫਿਰ ਜਦੋਂ ਤਰਕਾਲਾਂ ਦਾ ਸਮਾਂ ਹੋ ਗਿਆ, ਸਭਾ ਸਮਾਪਤ ਹੋਈ ਤੇ ਮਹਾਰਾਜ ਨੂੰ ਜਹਾਂਗੀਰ ਨੇ ਤੇ ਕਿਹਾ ਤੁਸੀਂ ਆਪਣੇ ਸਥਾਨਾਂ ਤੇ ਜਾ ਕੇ ਆਰਾਮ ਕਰੋ। ਪਰ ਜਦੋਂ ਮਹਾਰਾਜ ਬਾਰ-ਬਾਰ ਨਿਕਲਣੇ ਸ਼ੁਰੂ ਹੋਏ, ਚੰਦੂ ਨੇ ਭੜਕਾਣਾ ਸ਼ੁਰੂ ਕਰ ਦਿੱਤਾ। ਉਸਨੇ ਕੀ ਕਿਹਾ ਕਿ ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਆਪਣੀ ਹਵੇਲੀ ਵਿੱਚ ਲੈ ਜਾਣਾ ਵਾਂ, ਉੱਥੇ ਆਓ ਭਗਤ ਕਰਾਂਗਾ। ਜੋ ਤੁਸੀਂ ਖੁੱਲ੍ਹ ਕੇ ਗੱਲਬਾਤ ਨਹੀਂ ਕਰ ਸਕੇ ਨਾ, ਉਹ 2 ਲੱਖ ਦਾ ਜੁਰਮਾਨਾ ਵੀ ਮੈਂ ਲੈ ਲਵਾਂਗਾ ਤੇ ਮੈਂ ਇਹ ਵੀ ਸਮਝਾ ਦਾਂਗਾ ਕਿ ਦੇਸ਼ ਦੇ ਬਾਗੀ ਜਿਵੇਂ ਖੁਸਰੋ ਨੂੰ ਆਪਣੇ ਕੋਲ ਸ਼ਰਨ ਦਿੱਤੀ ਹੈ, ਨਹੀਂ ਦੇਣੀ, ਜਿਵੇਂ ਚੋਰੀਆਂ ਠੱਗੀਆਂ ਕਰਵਾਉਂਦੇ ਹੋ ਉਹ ਵੀ ਨਹੀਂ ਕਰਵਾਉਣੀਆਂ, ਸਾਡਾ ਡਰ ਮੰਨ ਕੇ ਰਹੋ। ਇਹ ਸਾਰੀਆਂ ਗੱਲਾਂ ਕਹਿੰਦਾ ਮੈਂ ਸਮਝਾ ਦਿਆਂਗਾ, ਆਪਣੀ ਹਵੇਲੀ ਵਿੱਚ ਲੈ ਜਾਂਦਾ ਵਾਂ, ਤੁਹਾਡੇ ਉੱਪਰ ਕੋਈ ਬਾਤ ਨਹੀਂ ਆਏਗੀ ਤੇ ਤੁਸੀਂ ਨਿਸ਼ਚਿੰਤ ਹੋ ਕੇ ਜਿਹੜੇ ਤੁਸੀਂ ਜਾਣਾ ਸੀ ਕਸ਼ਮੀਰ, ਕਿਉਂਕਿ ਗਰਮੀ ਬਹੁਤ ਹੋ ਗਈ ਹੈ, ਤੁਸੀਂ ਜਾਓ, ਅੱਗੋਂ ਫਿਰ ਬਾਰਿਸ਼ਾਂ ਸ਼ੁਰੂ ਹੋ ਗਈਆਂ ਤੇ ਕਸ਼ਮੀਰ ਤੱਕ ਜਾਣਾ ਔਖਾ ਹੋ ਜਾਏਗਾ। ਕਹਿੰਦਾ ਤੁਸੀਂ ਨਿਕਲੋ, ਮੈਂ ਇੱਥੇ ਦੇਖ ਲਾਂਗਾ। ਤੇ ਉਹਦੇ ਕੋਲੋਂ ਹਾਂ ਕਰਵਾ ਲਈ ਜਹਾਂਗੀਰ ਕੋਲੋਂ, ਤੇ ਆਪਣੇ ਸਿਪਾਹੀਆਂ ਕੋਲੋਂ ਘੇਰਾ ਪਵਾ ਕੇ ਮਹਾਰਾਜ ਨੂੰ, ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਰਾਤ ਦਾ ਹਨੇਰਾ ਪੈ ਗਿਆ ਸੀ ਤੇ ਕਹਿੰਦੇ ਉਸ ਸਮੇਂ 8, 8:30 ਦਾ ਕੋਈ ਸਮਾਂ ਹੋਏਗਾ ਜਿਸ ਵਕਤ ਆਪਣੀ ਹਵੇਲੀ ਵਿੱਚ ਲੈ ਗਿਆ। ਹਵੇਲੀ ਉਹਦੀ ਦੋ ਹਿੱਸਿਆਂ ਵਿੱਚ ਵੰਡੀ ਹੋਈ ਸੀ, ਵਿਚਕਾਰ ਇੱਕ ਵੱਡੀ ਦੀਵਾਰ ਸੀ, ਇੱਕ ਪਾਸੇ ਉਹਦਾ ਪਰਿਵਾਰ ਰਹਿੰਦਾ ਸੀ ਤੇ ਦੂਜੇ ਪਾਸੇ ਉਹ ਆਪਣੇ ਜਿਹੜੇ ਕਾਰਨਾਮੇ ਨੇ ਨਾ ਉਹਨਾਂ ਨੂੰ ਅੰਜਾਮ ਦਿਆ ਕਰਦਾ ਸੀ। ਕਿਸੇ ਸਿਆਸੀ ਬੰਦਿਆਂ ਨਾਲ ਮਿਲਣਾ ਹੈ, ਕਿਸੇ ਨੂੰ ਦੰਡ ਦੇਣਾ ਹੈ, ਕਿਸੇ ਨੂੰ ਡਰਾਉਣਾ ਹੈ, ਧਮਕਾਉਣਾ ਹੈ, ਕਿਸੇ ਨੂੰ ਕੈਦ ਵਿੱਚ ਪਾ ਕੇ ਰੱਖਣਾ ਹੈ, ਜੋ ਐਵੇਂ ਦੇ ਕਾਲੇ ਕਾਰਨਾਮੇ ਸਾਰੇ ਉਹ ਦੂਸਰੇ ਹਿੱਸੇ ਵਿੱਚ ਕਰਿਆ ਕਰਦਾ ਸੀ। ਉੱਥੇ ਹੀ ਮਹਾਰਾਜ ਤੇ ਮਹਾਰਾਜ ਦੇ ਪਿਆਰੇ ਪੰਜ ਸਿੱਖ ਭਾਈ ਬਿਧੀ ਚੰਦ ਜੀ, ਭਾਈ ਜੇਠਾ ਜੀ, ਭਾਈ ਲੰਗਾ ਜੀ, ਭਾਈ ਪਿਰਾਣਾ ਜੀ, ਭਾਈ ਪੈੜਾ ਜੀ, ਇਹ ਪੰਜਾਂ ਸਿੱਖਾਂ ਸਮੇਤ ਮਹਾਰਾਜ ਨੂੰ ਆਪਣੇ ਹਵੇਲੀ ਦੇ ਉਸ ਹਿੱਸੇ ਵਿੱਚ ਲੈ ਗਿਆ। ਸਿੱਖਾਂ ਨੂੰ ਤੇ ਬਾਹਰ ਡਿਉਢੀ ਵਿੱਚ ਹੀ ਬੰਨ੍ਹ ਦਿੱਤਾ ਤੇ ਮਹਾਰਾਜ ਨੂੰ ਅੰਦਰ ਬਰਾਮਦੇ ਵਿੱਚ ਰੱਖ ਬਿਠਾਲ ਦਿੱਤਾ ਉੱਥੇ, ਤੇ ਕਿਹਾ ਸਿਪਾਹੀਆਂ ਨੂੰ ਕਿ ਜਿਹੜਾ ਪਹਿਰਾ ਹੈ ਨਾ ਉਹ ਬੜਾ ਹੀ ਤਗੜਾ ਕਰ ਦਿਓ।
ਇੱਥੋਂ ਜਾ ਨਾ ਪਾਣ ਤੇ ਕੋਈ ਅੰਦਰ ਨਾ ਆ ਸਕੇ, ਕਿਸੇ ਨੂੰ ਉਗ ਮੋਰ ਨਾ ਮਿਲੇ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਇੱਥੇ ਨੇ। ਅਗਲੇ ਦਿਨ ਸਵੇਰੇ ਜਦੋਂ ਨਗਾੜੇ ਵੱਜੇ ਕਿ ਜਹਾਂਗੀਰ ਨੇ ਕੂਚ ਕਰਨਾ ਹੈ, ਤੇ ਜਹਾਂਗੀਰ ਪਾਸ ਜਾ ਕੇ ਜਿਹੜੇ ਜਿਨ੍ਹਾਂ ਨੇ ਉਮਰਾਵ, ਜਿਹੜੇ ਵਜ਼ੀਰ ਜਿਨ੍ਹਾਂ ਨੇ ਹੋਰ ਨਾਲ ਜਾਣਾ ਸੀ, ਸਭ ਨੇ ਆਪਣੀਆਂ ਤਿਆਰੀਆਂ ਕਰ ਲਿੱਤੀਆਂ। ਤੇ ਜਾ ਕੇ ਜਹਾਂਗੀਰ ਨੂੰ ਮਿਲ ਕੇ ਕਹਿੰਦਾ, ਤੁਸੀਂ ਚੱਲੋ ਤੇ ਮੈਂ ਜਿਹੜਾ ਨਾ ਥੋੜਾ ਮਾਮਲੇ ਨਿਪਟਾ ਕੇ, ਕਿਉਂਕਿ ਇਸ ਸਮੇਂ ਫਸਲਾਂ ਦੀ ਕਟਾਈ ਹੋਈ ਹੈ, ਕਈ ਜਗ੍ਹਾ ਤੋਂ ਕਹਿੰਦਾ ਵੀ ਸਾਨੂੰ ਹਲੇ ਟੈਕਸ ਨਹੀਂ ਆਇਆ, ਕਿਉਂਕਿ ਇਹ ਵੱਡਾ ਦੀਵਾਨ ਸੀ ਨਾ ਜਿਹੜਾ ਸਾਰਾ ਹਿਸਾਬ ਰੱਖਦਾ ਸੀ ਕਿ ਕਿੰਨਾ ਪੈਸਾ ਆਇਆ ਤੇ ਕਿੰਨਾ ਖਰਚ ਕਰਨ ਲਈ ਦੇਣਾ ਹੈ। ਤੇ ਅੱਗੇ ਮੁਨੀਮ ਬੜੇ ਰੱਖੇ ਹੁੰਦੇ ਸੀ ਲਿਖਾ ਪੜ੍ਹੀ ਲਈ। ਜਿਵੇਂ ਅਸੀਂ ਕਹੀਏ ਕਿ ਵੱਡਾ ਸੀਏ ਇਹ ਹੋਵੇ ਤੇ ਅੱਗੇ ਇਹਨੇ ਕਲੈਰੀਕਲ ਕੰਮ ਕਰਨ ਲਈ ਅੱਗੇ ਹੋਰ ਲੋਕ ਰੱਖੇ ਹੋਣ। ਤੇ ਕਹਿੰਦੇ ਮੈਂ ਮੁਨੀਮਾਂ ਨੂੰ ਕਹਿਣਾ ਵਾਂ ਜਾ ਕੇ ਕਿ ਜਲਦੀ ਲਿਖਾ ਪੜ੍ਹੀ ਕਰੋ, ਜਲਦੀ ਕੰਮ ਖਤਮ ਕਰੋ, ਮੈਂ 4-5 ਦਿਨ ਵਿੱਚ ਕੰਮ ਖਤਮ ਕਰਕੇ ਆਪ ਜੀ ਨੂੰ ਆ ਕੇ ਉੱਥੇ ਮਿਲਾਂਗਾ, ਰਸਤੇ ਵਿੱਚ ਹੀ ਤੇਜ਼ੀ ਨਾਲ ਆ ਕੇ ਮਿਲ ਜਾਵਾਂਗਾ। ਪਰ ਮਨ ਵਿੱਚ ਬਹੁਤ ਵੱਡਾ ਵੈਰ ਰੱਖਿਆ ਸੀ ਮਹਾਰਾਜ ਨਾਲ, ਕਿ ਇਹ ਸੋਚ ਰਿਹਾ ਸੀ ਪਿੱਛੋਂ 4-5 ਦਿਨ ਵਿੱਚ ਮਹਾਰਾਜ ਨੂੰ ਮਨਾ ਲਵਾਂਗਾ ਜਾਂ ਫਿਰ ਮੌਤ ਦੇ ਮੂੰਹ ਉਤਾਰ ਦਿਆਂਗਾ। ਇਵੇਂ ਦੀਆਂ ਵਿਉਂਤਾਂ ਮਨ ਵਿੱਚ ਬਣ ਰਹੀਆਂ ਸੀ। ਜਹਾਂਗੀਰ ਨੇ ਹਾਂ ਭਰ ਲਈ। ਬਾਕੀ ਸਾਰੇ ਵਜ਼ੀਰਾਂ ਨੂੰ ਵੀ ਕਿਹਾ, ਕਿਸੇ ਨੂੰ ਡਰਾ ਕੇ, ਕਿਸੇ ਨੂੰ ਪਿਆਰ ਨਾਲ, ਕਿਸੇ ਦਾ ਇੱਕ ਅੱਧਾ ਕੰਮ ਸਵਾਰਤਾ, ਕਿਸੇ ਨੂੰ ਪੈਸੇ ਨਾਲ। ਜਿਹੜੇ ਐਵੇਂ ਦੇ ਚਤੁਰ ਲੋਕ ਹੁੰਦੇ ਨੇ ਨਾ, ਜਾਣਦੇ ਨੇ ਕਿਹੜਾ ਤਾਲਾ ਕਿਹੜੀ ਚਾਬੀ ਨਾਲ ਖੁੱਲੇਗਾ। ਕਿਸੇ ਦੀ ਦੋ ਗੱਲਾਂ ਕਰਕੇ ਵਡਿਆਈ ਕਰਤੀ, ਤੁਸੀਂ ਤੇ ਬੜੇ ਚੰਗੇ ਹੋ, ਤੁਸੀਂ ਤੇ ਦੇਸ਼ ਦੇ ਹਿੱਤ ਵਿੱਚ ਹੋ, ਤੇ ਕਿਸੇ ਦਾ ਕੋਈ ਇੱਕ ਅੱਧਾ ਕੰਮ ਸਵਾਰਤਾ, ਕਿਸੇ ਨੂੰ ਪੈਸੇ ਦੇਤੇ, ਕਿਸੇ ਨੂੰ ਡਰਾਤਾ ਕਿ ਮੈਂ ਵੱਡਾ ਦੀਵਾਨ ਹਾਂ, ਤੇਰੇ ਖੈਰ ਨਹੀਂ ਰਹਿਣੀ। ਐਵੇਂ ਕਰਕੇ ਸਭ ਨੂੰ ਆਪਣੇ ਵੱਸ ਵਿੱਚ ਕਰਕੇ ਇੱਕੋ ਗੱਲ ਕਹੀ ਕਿ ਜਹਾਂਗੀਰ ਨੂੰ ਨਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਯਾਦ ਨਹੀਂ ਦਿਵਾਣੀ ਕਿ ਕੀ ਹੋਇਆ, ਉਹ ਚਲੇ ਗਏ ਵਾਪਸ ਕਿ ਨਹੀਂ। ਜੇ ਕੋਈ ਅਚਨਚੇਤ ਗੱਲ ਕਰ ਵੀ ਦੇ ਤੇ ਤੁਸੀਂ ਗੱਲ ਘੁਮਾ ਕੇ ਉਸੇ ਵਕਤ ਗੱਲ ਖਤਮ ਕਰ ਦੇਣੀ ਹੈ। ਕੀ ਕਹਿਣਾ ਹੈ ਕਿ ਛੱਡੋ, ਅਸੀਂ ਕੀ ਲੈਣਾ ਹੈ, ਅਸੀਂ ਫਕੀਰਾਂ ਕੋਲੋਂ ਸਾਨੂੰ ਕੀ ਕੰਮ, ਛੱਡੋ ਪਰੇ, ਉਹਨਾਂ ਦੀ ਕਿਉਂ ਚਿੰਤਾ ਕਰਦੇ ਹੋ, ਆਪਣੀ ਕਸ਼ਮੀਰ ਦੀ ਯਾਤਰਾ ਵੱਲ ਮੌਸਮ ਦਾ ਜਿਹੜਾ ਹੈ ਉਹ ਆਨੰਦ ਮਾਣੋ। ਕੁਝ ਐਵੇਂ ਦੀਆਂ ਕਹਿੰਦਾ ਗੱਲਾਂ ਕਰਕੇ ਯਾਦ ਆਣ ਹੀ ਨਹੀਂ ਦੇਣੀ, ਜੇ ਕੋਈ ਕਰਾਵੇ ਵੀ ਤੇ ਉਹਨੂੰ ਉਸੇ ਸਮੇਂ ਗੱਲ ਨੂੰ ਕੱਟ ਦੇਣਾ। ਐਵੇਂ ਪੱਕੇ ਇੰਤਜ਼ਾਮ ਕਰਕੇ ਉਹਨਾਂ ਨੂੰ ਕਹਿ ਕੇ ਕਿ ਤੁਹਾਡੇ ਭਰੋਸੇ ਆ ਮੈਂ, ਇੱਥੋਂ ਮੈਂ ਕੰਮ ਨਿਪਟਾ ਕੇ ਤੇ ਤੁਹਾਨੂੰ ਆ ਕੇ ਅੱਗੇ ਮਿਲਾਂਗਾ। ਆਪ ਆਪਣੀ ਹਵੇਲੀ ਵਿੱਚ ਵਾਪਸ ਆ ਗਿਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜਿਵੇਂ ਰਾਤਰੀ ਨੂੰ ਛੋੜ ਕੇ ਗਿਆ ਸੀ ਨਾ ਅਡੋਲ, ਉਵੇਂ ਹੀ ਅਡੋਲ ਅਵਸਥਾ ਵਿੱਚ ਬੈਠੇ ਨੇ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂ ਡੋਲੇ। ਮਹਾਰਾਜ ਬੜੇ ਹੀ ਅਡੋਲ ਅਵਸਥਾ ਵਿੱਚ, ਆਨੰਦ ਵਿੱਚ, ਆਪਣੀ ਸਹਿਜ ਸਮਾਧੀ ਦੀ ਅਵਸਥਾ ਵਿੱਚ ਲੀਨ ਆ ਕੇ ਮਹਾਰਾਜ ਨੂੰ ਵੇਖਿਆ ਤੇ ਗੁੱਸੇ ਨਾਲ ਕੈੜੀਆਂ ਅੱਖਾਂ ਕਰਕੇ ਬੜਾ ਹੀ ਕੁਰਸੀ ਅੱਗੇ ਡਾਹ ਕੇ ਬਹਿ ਗਿਆ ਤੇ ਬਹਿ ਕੇ ਕਹਿੰਦਾ, ਹੁਣ ਠੀਕ ਹੈ, ਬੜੀ ਸਭਾ ਵਿੱਚ ਤੁਹਾਨੂੰ ਆਦਰ ਸਤਿਕਾਰ ਮਿਲ ਰਿਹਾ ਸੀ, ਜਹਾਂਗੀਰ ਦੇ ਬਰਾਬਰ ਤੁਹਾਡਾ ਆਸਣ ਲਾਇਆ ਗਿਆ, ਤੁਸੀਂ ਸਭ ਤੋਂ ਉੱਚੇ ਆਸਣ ਤੇ ਬੈਠੇ, ਕਿਉਂਕਿ ਜਹਾਂਗੀਰ ਨੇ ਆਦਰ ਸਤਿਕਾਰ ਕੀਤਾ ਸੀ ਆਪਣੇ ਦਰਬਾਰ ਵਿੱਚ। ਕਹਿੰਦੇ ਹੁਣ ਦੱਸੋ ਕੀ ਕਰਨਾ ਚਾਹੁੰਦੇ ਹੋ? ਮੈਂ ਕਿੰਨੀ ਵਾਰੀ ਤੁਹਾਨੂੰ ਆਪਣੀ ਧੀ ਦਾ ਨਾਤਾ ਭੇਜਿਆ ਤੇ ਤੁਸੀਂ ਮੋੜ ਦਿੱਤਾ, ਮੇਰੀ ਨੱਕ ਵੱਢ ਕੇ ਰੱਖ ਦਿੱਤੀ ਤੁਸੀਂ। ਮੈਂ ਐਨੇ ਵੱਡੇ ਦੇਸ਼ ਦਾ ਸਭ ਤੋਂ ਵੱਡਾ ਦੀਵਾਨ ਹਾਂ ਤੇ ਮੇਰੀ ਕੁੜੀ ਦਾ ਹੀ ਨਾਤਾ ਮੋੜ ਦਿੱਤਾ, ਮੇਰੀ ਕੀ ਇੱਜ਼ਤ ਰਹੀ? ਜੇ ਤੁਸੀਂ ਨਾਤਾ ਮੰਨ ਲੈਂਦੇ ਤੇ ਤੁਹਾਨੂੰ ਇਹ ਸਾਰੇ ਕਸ਼ਟ ਨਾ ਭੋਗਣੇ ਪੈਂਦੇ, ਨਾ ਇੱਥੇ ਆਉਣਾ ਪੈਂਦਾ, ਨਾ ਮੈਂ ਪੂਰੀ ਰਾਤ ਇੱਥੇ ਬੈਠਣਾ ਪੈਂਦਾ। ਕਹਿੰਦੇ ਹੁਣ ਵੀ ਸਮਾਂ ਹੈ, ਤੁਸੀਂ ਜਿਹੜਾ ਨਾ ਨਾਤਾ ਮੰਨ ਲਓ, ਨਹੀਂ ਤੇ ਤੁਹਾਨੂੰ ਨਤੀਜੇ ਬਹੁਤ ਮਾੜੇ ਭੁਗਤਣੇ ਪੈਣਗੇ, ਤੁਸੀਂ ਇੱਥੋਂ ਜਿੰਦੇ ਵਾਪਸ ਨਹੀਂ ਜਾ ਪਾਓਗੇ, ਤੁਹਾਡੇ ਪਰਿਵਾਰ ਦੇ ਵਿੱਚ ਖੈਰ ਨਹੀਂ ਹੋਵੇਗੀ। ਐਵੇਂ ਦੀ ਗੱਲਾਂ ਕਹੀਆਂ। ਕਹਿੰਦਾ ਨਾਤਾ ਮੇਰੇ ਨਾਲ ਕੀ ਜੋੜਨਾ ਹੈ, ਤੁਸੀਂ ਹੋਰ ਹੀ ਦੋ ਦੋ ਸਗਾਈਆਂ ਕਰਕੇ ਬੈਠ ਗਏ। ਕਿਉਂਕਿ ਜਦੋਂ ਇਹ ਬਾਰ-ਬਾਰ ਭੇਜਦਾ ਸੀ ਨਾ ਆਪਣੇ ਅਹਿਲੀਆਂ ਨੂੰ, ਪੰਡਤਾਂ ਨੂੰ, ਜਿਨ੍ਹਾਂ ਨੇ ਬ੍ਰਾਹਮਣ ਜਿਹੜੇ ਬ੍ਰਾਹਮਣ ਹੁੰਦੇ ਸੀ ਉਸ ਵਕਤ, ਜਿਹੜੇ ਰਿਸ਼ਤੇ ਨਾਤੇ ਕਰਾਇਆ ਕਰਦੇ ਸੀ, ਤੇ ਜਦੋਂ ਬ੍ਰਾਹਮਣਾਂ ਨੂੰ ਬਾਰ-ਬਾਰ ਭੇਜਦਾ ਸੀ, ਫਿਰ ਉਸ ਤੋਂ ਬਾਅਦ ਸੈਨਾ ਦੇ ਸਿਪਾਹੀਆਂ ਨੂੰ ਵੀ ਭੇਜਣ ਲੱਗ ਗਿਆ ਡਰਾਉਣ ਵਾਸਤੇ। ਤੇ ਮਹਾਰਾਜ ਨੇ ਫਿਰ ਕਿਹਾ ਸੀ ਕਿ ਬਈ ਦੇਖੋ, ਅਸੀਂ ਮੋਹਰੀ ਹਾਂ ਤੇ ਤੁਸੀਂ ਚੁਬਾਰਾ ਹੋ, ਵੀ ਤੁਸੀਂ ਆਪਣੇ ਉੱਚਿਆਂ ਨਾਲ ਹੀ ਮੱਥਾ ਲਾਓ, ਸਾਡੇ ਨੀਵਿਆਂ ਨਾਲ ਨਹੀਂ। ਸਾਡੇ ਨੀਵਿਆਂ ਨੂੰ ਹੋਰ ਨੀਵੇਂ ਮਿਲ ਜਾਣਗੇ ਜਿਹੜੇ ਸਾਨੂੰ ਆਪਣੀ ਧੀ ਦੇ ਦੇਣਗੇ। ਅਸੀਂ ਆਪਣੇ ਮੇਲ ਵਾਲਿਆਂ ਨਾਲ ਮੇਲ ਕਰੀਏ, ਤੁਸੀਂ ਆਪਣੇ ਮੇਲ ਵਾਲਿਆਂ ਨਾਲ ਮੇਲ ਕਰੋ। ਸੰਗਤ ਦਾ ਕਿਹਾ ਮਹਾਰਾਜ ਕਹਿੰਦੇ ਨਹੀਂ ਮੋੜ ਸਕਦੇ। ਤੇ ਚੰਦੂ ਦੀਵਾਨ ਤੇ ਆਪਣੇ ਆਪ ਨੂੰ ਚੁਬਾਰਾ ਕਹਿੰਦਾ ਤੇ ਸਾਨੂੰ ਮੋਹਰੀ। ਗੁਰੂ ਨਾਨਕ ਦੇ ਘਰ ਦਾ ਉਸਨੇ ਮਾਣ ਨਹੀਂ ਰੱਖਿਆ ਤੇ ਹੁਣ ਇਹ ਰਿਸ਼ਤਾ ਕਿਵੇਂ ਹੋ ਸਕਦਾ? ਤੇ ਉਹਨਾਂ ਨੇ ਨਾ ਫਿਰ ਦੁਬਾਰਾ ਤੋਂ ਬ੍ਰਾਹਮਣਾਂ ਨੇ ਕਿਹਾ ਕਿ ਨਹੀਂ, ਫਿਰ ਸੋਚ ਲਓ। ਦੁਬਾਰਾ ਦੁਬਾਰਾ ਤੀਜੀ ਵਾਰੀ ਫਿਰ ਮਹਾਰਾਜ ਨੇ ਇਹੀ ਸ਼ਬਦ ਕਹੇ, ਨਹੀਂ ਭਾਈ, ਸਾਨੂੰ ਕੋਈ ਗਰੀਬ ਸਿੱਖ ਮਿਲ ਜਾਏਗਾ ਸਾਡੇ ਮੇਲ ਦਾ, ਜਿਹੜਾ ਸਾਨੂੰ ਆਪਣੀ ਧੀ ਦੇ ਦੇਗਾ। ਉਸ ਸਮੇਂ ਸਭਾ ਵਿੱਚ ਬ੍ਰਹਮ ਗਿਆਨੀ ਜੋ ਪਾਰੋ ਜੀ ਹੋਏ ਨੇ ਨਾ, ਭਾਈ ਪਾਰੋ ਜੀ, ਉਹਨਾਂ ਦਾ ਪੋਤਰਾ ਨਾਰਾਇਣ ਦਾਸ ਬੈਠੇ ਹੋਏ ਸੀ। ਤੇ ਉਹ ਫਿਰ ਬੜਾ ਹੌਸਲਾ ਕਰਕੇ ਉੱਠੇ, ਪਹਿਲੇ ਸ਼ਰਮਾ ਰਹੇ ਸੀ, ਪਰ ਜਦੋਂ ਤੀਜੀ ਵਾਰੀ ਗੁਰਪਿਤਾ ਦੇ ਵਾਕ ਸੁਣੇ ਨਾ ਕਿ ਸਾਨੂੰ ਕੋਈ ਗਰੀਬੜਾ ਸਿੱਖ ਮਿਲ ਜਾਏਗਾ ਜਿਹੜਾ ਆਪਣੀ ਧੀ ਸਾਨੂੰ ਦੇ ਦੇਗਾ, ਤੇ ਉਹਨਾਂ ਨੇ ਖੜੇ ਹੋ ਕੇ ਕਿਹਾ, ਮਹਾਰਾਜ ਜੀ ਛੋਟਾ ਮੂੰਹ ਤੇ ਵੱਡੀ ਬਾਤ ਹੈ, ਮੇਰੀ ਐਸੀ ਔਕਾਤ ਨਹੀਂ, ਪਰ ਫਿਰ ਵੀ ਮਹਾਰਾਜ ਮੇਰੀ ਧੀ ਦਾਮੋਦਰੀ ਨੂੰ ਤੁਸੀਂ ਆਪਣੇ ਚਰਨਾਂ ਵਿੱਚ ਪ੍ਰਵਾਨ ਕਰ ਲਓ ਮਹਾਰਾਜ, ਜੋ ਸਾਹਿਬਜ਼ਾਦੇ ਦੀ ਦਾਸੀ ਬਣੇ। ਇਸ ਤਰ੍ਹਾਂ ਜਦੋਂ ਬੇਨਤੀ ਕੀਤੀ ਤੇ ਮਹਾਰਾਜ ਨੇ ਉਸੇ ਵਕਤ ਪ੍ਰਵਾਨਗੀ ਦੇ ਦਿੱਤੀ। ਕਿਉਂ? ਕਿਉਂਕਿ ਸੰਗਤਾਂ ਵਿੱਚ ਨਾ ਨਿਰਾਸ਼ਤਾ ਹੋ ਰਹੀ ਸੀ ਕਿ ਰੰਗ ਕਰਨੇ ਸੀ, ਹੁਣ ਸਾਹਿਬਜ਼ਾਦੇ ਦਾ ਰਿਸ਼ਤਾ ਹੋ ਗਿਆ ਸੀ, ਹੁਣ ਬਰਾਤ ਚੜ੍ਹਨੀ ਸੀ ਤੇ ਹੁਣ ਮਹਾਰਾਜ ਨੇ ਮੋੜ ਦਿੱਤਾ ਹੈ। ਤੇ ਮਹਾਰਾਜ ਨੇ ਉਸੇ ਵਕਤ, ਕਿਉਂਕਿ ਖਾਨਦਾਨ ਵੀ ਉਹ ਜੋ ਗੁਰੂ ਅਮਰਦਾਸ ਮਹਾਰਾਜ ਦੇ ਸਮੇਂ ਤੋਂ ਸੇਵਾ 'ਚ ਨੇ, ਭਾਈ ਪਾਰੋ ਜੀ, ਜਿਨ੍ਹਾਂ ਭਾਈ ਪਾਰੋ ਜੀ ਦੀ ਘੋੜੀ ਤੇ ਸਵਾਰ ਹੋ ਕੇ ਗੁਰੂ ਰਾਮਦਾਸ ਮਹਾਰਾਜ ਅੰਮ੍ਰਿਤਸਰ ਸਾਹਿਬ ਸੇਵਾ ਕਰਾਉਣ ਆਇਆ ਕਰਦੇ ਸੀ। ਗੋਇੰਦਵਾਲ ਸਾਹਿਬ ਤੋਂ ਜਦੋਂ ਅੰਮ੍ਰਿਤਸਰ ਆਇਆ ਕਰਦੇ ਸੀ ਨਾ, ਤੇ ਭਾਈ ਪਾਰੂ ਜੀ ਦੀ ਦਿੱਤੀ ਹੋਈ ਘੋੜੀ ਤੇ ਸਵਾਰ ਹੋ ਕੇ ਆਇਆ ਕਰਦੇ ਸੀ। ਉਹਨਾਂ ਦੇ ਹੀ ਖਾਨਦਾਨ ਦੀ ਹੁਣ ਆ ਰਹੀ ਹੈ ਬੱਚੀ, ਮਹਾਰਾਜ ਨੇ ਪ੍ਰਵਾਨਗੀ ਦੇ ਦਿੱਤੀ। ਫਿਰ ਮਹਾਰਾਜ ਦੇ ਜਦੋਂ ਕਿਹਾ ਨਾ ਕਿ ਬਈ ਹੁਣ ਤਾਂ ਹੋ ਗਿਆ, ਸਾਨੂੰ ਗਰੀਬਾਂ ਨੂੰ ਗਰੀਬ ਮਿਲ ਗਏ, ਸਾਨੂੰ ਗਰੀਬਾਂ ਨੂੰ ਗਰੀਬ ਮਿਲ ਹੀ ਜਾਣੇ ਸੀ। ਤੇ ਐਨੇ ਨੂੰ ਇੱਕ ਹੋਰ ਭਾਈ ਹਰੀਦਾਸ ਜੀ ਵੀ ਖੜੇ ਹੋ ਗਏ, ਕਹਿੰਦੇ ਮਹਾਰਾਜ ਫਿਰ ਮੇਰੀ ਧੀ ਵੀ ਪ੍ਰਵਾਨ ਕਰ ਲਓ, ਮਰਵਾਹੀ ਜੀ। ਉਹਨਾਂ ਦਾ ਵੀ ਰਿਸ਼ਤਾ ਪ੍ਰਵਾਨ ਕਰ ਲਿੱਤਾ। ਤੇ ਇਹ ਗੱਲ ਬੜੀ ਪ੍ਰਸਿੱਧ ਹੋਈ ਕਿ ਇੱਕ ਰਿਸ਼ਤਾ ਮੁੜ ਗਿਆ ਤੇ ਦੋ ਦੋ ਮਹਾਰਾਜ ਦੀਆਂ ਸਗਾਈਆਂ ਹੋ ਗਈਆਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ। ਤੇ ਕਹਿੰਦਾ ਹੋਰਾਂ ਨਾਲ ਕਰ ਲਿੱਤੀ, ਸਾਡੇ ਨਾਲ ਨਹੀਂ ਕੀਤੀ। ਫਿਰ ਬੜੇ ਗੁੱਸੇ ਵਿੱਚ ਕਹਿੰਦਾ, ਹੋਰ ਤੇ ਹੋਰ ਤੁਸੀਂ ਮੈਨੂੰ ਕੁੱਤਾ ਕਿਹਾ, ਜੇ ਤੁਸੀਂ ਮੈਨੂੰ ਕੁੱਤਾ ਕਿਹਾ, ਹੁਣ ਤੁਸੀਂ ਦੇਖੋਗੇ ਕਿ ਕੁੱਤਾ ਕਿਵੇਂ, ਜਿਹੜਾ ਜਦੋਂ ਕੁੱਤਾ ਪਾਗਲ ਹੋ ਜਾਏ ਨਾ ਤੇ ਕਿਵੇਂ ਪਿੱਛੇ ਪੈ ਜਾਂਦਾ। ਜਿਹੜਾ ਕੁੱਤਾ ਹਲਕਾ ਹੋ ਜਾਂਦਾ ਹੈ ਉਹ ਪਿੱਛੇ ਪੈਂਦਾ ਨਾ, ਬਿਨਾਂ ਗੱਲ ਤੋਂ ਹੀ ਵੱਢਣ ਨੂੰ ਆਉਂਦਾ ਹੈ, ਜਿਹੜਾ ਕੋਲੋਂ ਨਿਕਲੇ ਉਹਦੀ ਲੱਤ ਫੜ ਲੈਂਦਾ ਹੈ। ਕਹਿੰਦਾ ਹੁਣ ਤੁਸੀਂ ਦੇਖੋਗੇ ਕਿ ਕੁੱਤਾ ਕਿਵੇਂ ਮਗਰ ਪੈਂਦਾ ਹੈ। ਮਹਾਰਾਜ ਨੇ ਕਿਹਾ ਨਹੀਂ ਭਾਈ, ਅਸੀਂ ਤੈਨੂੰ ਕੁੱਤਾ ਨਹੀਂ ਕਿਹਾ, ਕਿਉਂਕਿ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਉਹ ਕਦੇ ਨਾ ਹੋ ਸੰਮਲ ਥੱਕੀ ਜੀ, ਉਹ ਕਦੇ ਨਾ ਬੋਲੇ ਕੋੜਾ। ਮਹਾਰਾਜ ਦਾ ਕੋੜਾ ਨਹੀਂ ਬੋਲਦੇ। ਮਹਾਰਾਜ ਕਹਿੰਦੇ ਅਸੀਂ ਕੁੱਤਾ ਨਹੀਂ ਕਿਹਾ। ਕਹਿੰਦੇ ਮੈਨੂੰ ਦੱਸਿਆ ਮੇਰੇ ਬੰਦਿਆਂ ਨੇ ਕੁੱਤਾ ਕਿਹਾ। ਮਹਾਰਾਜ ਕਹਿੰਦੇ ਹਾਂ ਕਿਹਾ ਤੇ ਨਹੀਂ। ਮਹਾਰਾਜ ਕਹਿੰਦੇ ਹਾਂ ਕਿਹਾ ਤੇ ਨਹੀਂ ਹੈ, ਪਰ ਜੇ ਤੂੰ ਸੋਚਦਾ ਹੈ ਕਿ ਕਿਹਾ ਤੇ ਫਿਰ ਇੰਝ ਹੀ ਸਮਝ ਲੈ, ਕਿਉਂਕਿ ਅਸੀਂ ਨਹੀਂ ਕਿਹਾ ਸੀ, ਸਾਡੇ ਸਿੱਖਾਂ ਨੇ ਕਿਹਾ ਸੀ, ਸਾਡੇ ਸਿੱਖ ਨੇ ਕਿਹਾ ਸੀ। ਤੇ ਮਹਾਰਾਜ ਕਹਿੰਦੇ ਸਿੱਖ ਨੇ ਕਿਹਾ ਤਾਂ ਫਿਰ ਸਮਝ ਅਸੀਂ ਕਿਹਾ। ਸਿੱਖ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ, ਅਸੀਂ ਆਪਣੇ ਸਿੱਖਾਂ ਦੀ ਜ਼ਿੰਮੇਵਾਰੀ ਲੈਂਦੇ ਹਾਂ, ਜਿਵੇਂ ਮਾਂ-ਬਾਪ ਆਪਣੇ ਬੱਚੇ ਦੀ ਜ਼ਿੰਮੇਵਾਰੀ ਲੈਂਦੇ ਨੇ। ਸਾਡਾ ਬੱਚਾ ਬਾਹਰ ਕੋਈ ਸ਼ਰਾਰਤ ਕਰਕੇ ਆਏ, ਕੋਈ ਸਾਡੇ ਪਾਸ ਆਏ, ਅਸੀਂ ਮੁਕਰ ਤੇ ਨਹੀਂ ਸਕਦੇ। ਅਸੀਂ ਕਹਿੰਦੇ ਹਾਂ, ਹਾਂ ਸਾਡੇ ਬੱਚੇ ਨੇ ਕੀਤੀ ਹੈ ਬਈ, ਅਸੀਂ ਹੱਥ ਜੋੜ ਕੇ ਤੇਰੇ ਕੋਲ ਮਾਫੀ ਮੰਗਦੇ ਹਾਂ, ਅਸੀਂ ਤੇਰਾ ਨੁਕਸਾਨ ਪੂਰਾ ਕਰ ਦਿੰਦੇ ਹਾਂ, ਅਸੀਂ ਆਪਣੇ ਬੱਚੇ ਦੀ ਜ਼ਿੰਮੇਵਾਰੀ ਲੈਂਦੇ ਹਾਂ। ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਤੇ ਗੁਰੂ ਨਾਨਕ ਪਾਤਸ਼ਾਹ ਦਾ ਘਰ ਹੈ ਜਿਹੜਾ ਆਪਣੇ ਸਿੱਖਾਂ ਦੀ ਜ਼ਿੰਮੇਵਾਰੀ ਲੈਂਦਾ ਹੈ। ਕਹਿੰਦੇ ਸਾਡੇ ਸਿੱਖ ਨੇ ਕਿਹਾ, ਸਮਝ ਅਸੀਂ ਕਿਹਾ, ਅਸੀਂ ਆਪਣੇ ਸਿੱਖ ਦੀ ਜ਼ਿੰਮੇਵਾਰੀ ਲੈਂਦੇ ਹਾਂ। ਗੁਰਸਿੱਖਾਂ ਅੰਦਰ ਸਤਿਗੁਰੂ ਵਰਤੈ, ਗੁਰਸਿੱਖਾਂ ਦੇ ਅੰਦਰ ਤੇ ਸਤਿਗੁਰੂ ਵਰਤਦੇ ਨੇ। ਬਾਤ ਕਿਆ ਹੋਈ ਸੀ ਸੰਗਤ ਜੀ, ਜਦੋਂ ਇਹਨਾਂ ਦੇ ਬਾਰ-ਬਾਰ ਸਿਪਾਹੀ ਆਉਂਦੇ ਸੀ ਨਾ ਤੇ ਧਮਕਾਉਣ ਵਾਲੀਆਂ ਚਿੱਠੀਆਂ ਆਉਂਦੀਆਂ ਸੀ ਵੀ ਮੈਂ ਵੱਡਾ ਦੀਵਾਨ ਆ, ਤੁਹਾਨੂੰ ਨਤੀਜੇ ਸਹੀ ਨਹੀਂ ਮਿਲਣਗੇ, ਤੁਸੀਂ ਵੇਖੋ ਤੁਹਾਡੇ ਘਰ ਨਾਲ ਕੀ ਕੀ ਵਾਪਰੇਗਾ। ਤੇ ਇੱਕ ਵਾਰੀ ਫਿਰ ਐਵੇਂ ਧਮਕੀਆਂ ਵਾਲੀ ਜਦੋਂ ਚਿੱਠੀ ਆਈ ਨਾ, ਇੱਕ ਮਸਤਾਨਾ ਸਿੱਖ ਸੀ ਭਗਤੀ ਨਾਲ ਭਰਿਆ ਹੋਇਆ, ਉਹ ਮਹਾਰਾਜ ਦੀ ਚਿੱਠੀ ਪੜ੍ਹੀ ਜਾ ਰਹੀ ਸੀ, ਪਰ ਉਹਨੂੰ ਬਿਨਾਂ ਦੇਖੇ ਸੁਣੇ ਹੀ ਪਤਾ ਸੀ, ਐਸੀ ਉਹਦੀ ਅਵਸਥਾ ਸੀ ਕਿ ਚਿੱਠੀ 'ਚ ਕੀ ਲਿਖਿਆ ਹੈ। ਤੇ ਉਹਨੂੰ ਰੋਹ ਆ ਗਿਆ ਕਿ ਗੁਰੂ ਸਾਹਿਬ ਨੂੰ ਐਸੀ ਚਿੱਠੀ ਲਿਖੀ ਹੈ। ਤੇ ਉਹਨੇ ਕੀ ਕਿਹਾ, ਕੀ ਭੌਂਕਦਾ ਹੈ ਕੁੱਤਾ, ਇਸ ਤਰ੍ਹਾਂ ਉਹਨੇ ਬੋਲਿਆ। ਤੇ ਫਿਰ ਕਹਿੰਦਾ ਕੁੱਤਿਆਂ ਦੀ ਪਰਵਾਹ ਨਹੀਂ ਕਰਦੀ ਸਿੱਖੀ, ਵੀ ਜਿਹੜੇ ਕੁੱਤੇ ਭੌਂਕਦੇ ਨੇ ਉਹਨਾਂ ਦੀ ਪਰਵਾਹ ਨਹੀਂ ਕਰਦੀ ਸਿੱਖੀ, ਕੁੱਤਾ ਕੀ ਭੌਂਕਦਾ ਹੈ। ਉਹ ਮਸਤਾਨੇ ਸਿੱਖ ਨੇ ਕਿਹਾ ਸੀ, ਮਹਾਰਾਜ ਕਹਿੰਦੇ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਭਾਈ, ਅਸੀਂ ਕਿਹਾ ਹੋਇਆ, ਫਿਰ ਜੇ ਨਹੀਂ ਕਿਹਾ ਤੇ ਤਾਂ ਵੀ ਹੁਣ ਕਿਹਾ ਹੈ। ਤੇ ਜਦੋਂ ਫਿਰ ਐਸਾ ਇਤਿਹਾਸ ਜਦੋਂ ਮਹਾਂਪੁਰਖ ਸੁਣਾਉਂਦੇ ਨੇ ਨਾ, ਤੇ ਉਹ ਕਹਿੰਦੇ ਨੇ ਜਿਹਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਕੁੱਤਾ ਮੰਨ ਲਿੱਤਾ, ਉਹ ਫਿਰ ਹੁਣ ਕਿਹੜੀ ਜੂਨ 'ਚ ਪਏਗਾ ਸੰਗਤ ਜੀ? ਸਦਾ ਕੁੱਤੇ ਦੀ ਜੂਨ 'ਚ ਹੀ ਘੁੰਮਦਾ ਰਹੇਗਾ। ਜਿਹਨੂੰ ਮੰਨ ਹੀ ਲਿੱਤਾ ਗੁਰੂ ਸਾਹਿਬ ਨੇ, ਪ੍ਰਵਾਨ ਕਰ ਲਿੱਤਾ ਵੀ ਤੂੰ ਕੁੱਤਾ ਹੈ। ਫਿਰ ਉਹ ਕਹਿੰਦਾ ਬੜੀਆਂ ਅੱਖਾਂ ਲਾਲ ਕਰਕੇ, ਤੁਹਾਨੂੰ ਹੁਣ ਪਤਾ ਚੱਲੇਗਾ ਇੱਥੇ ਕਿਵੇਂ ਰਹੋਗੇ ਤੁਸੀਂ, ਹਲੇ ਵੀ ਸਮਾਂ ਹੈ। ਮਹਾਰਾਜ ਨੇ ਕਹਿਤਾ ਨਹੀਂ ਭਾਈ, ਜੋ ਸੰਗਤ ਨੇ ਕਹਿਤਾ ਉਹੀਓ, ਅਸੀਂ ਕੋਈ ਤੇਰਾ ਅਪਮਾਨ ਨਹੀਂ ਕਰ ਰਹੇ, ਪਰ ਤੂੰ ਹੁਣ ਆਪਣੇ ਵਰਗੇ ਲੱਭ ਕੋਈ ਉੱਚੇ, ਹੁਣ ਸਾਡੇ ਨੀਵਿਆਂ ਨਾਲ ਨਾ ਮੱਥਾ ਲਾ। ਜਦੋਂ ਐਸੀ ਬਾਤ ਮਹਾਰਾਜ ਨੇ ਕਹੀ ਤੇ ਆਪਣੇ ਸਿਪਾਹੀਆਂ ਨੂੰ ਕਹਿੰਦਾ, ਦੇਖੋ ਇਹਨਾਂ ਨੂੰ ਹੁਣ ਕੋਈ ਰੋਟੀ ਪਾਣੀ ਨਹੀਂ ਦੇਣਾ, ਸੌਣ ਵੀ ਨਹੀਂ ਦੇਣਾ, ਲੇਟਣ ਵੀ ਨਹੀਂ ਦੇਣਾ, ਕਿਉਂਕਿ ਇਹ ਤਿੰਨ ਚਾਰ ਗੱਲਾਂ ਹੁੰਦੀਆਂ ਨੇ ਜਿਹੜੀ ਸਰੀਰ ਦੇ ਧਰਮ ਨੇ, ਪਾਣੀ ਪੀਣਾ, ਖਾਣਾ, ਕਿਰਿਆ ਕਰਨੀ, ਸੋਣਾ। ਨੀਂਦ ਕੈਸੀ ਬਲਵਾਨ ਆ, ਦੇਖੋ ਕਿੱਥੇ ਆ ਜਾਂਦੀ, ਪੱਥਰਾਂ ਤੇ ਆ ਜਾਂਦੀ ਹੈ। ਥੱਕਿਆ ਹੋਏ ਬੰਦਾ ਸੜਕਾਂ ਤੇ ਵੀ ਸੋ ਜਾਂਦਾ। ਕਹਿੰਦੇ ਮਹਾਰਾਜ ਨੂੰ ਕਹਿੰਦਾ ਇਹਨਾਂ ਨੂੰ ਕੁਝ ਵੀ ਨਹੀਂ ਦੇਣਾ, ਕੱਲ੍ਹ ਤੱਕ ਐਵੇਂ ਹੀ ਬਿਠਾ ਕੇ ਰੱਖੋ, ਫਿਰ ਮੈਂ ਬਾਤ ਕਰਾਂਗਾ, ਫਿਰ ਇਹਨਾਂ ਨੂੰ ਪਤਾ ਲੱਗੇਗਾ ਕਿ ਕਿਵੇਂ ਗੱਲ ਕਿਸੇ ਦੀ ਨਹੀਂ ਮੰਨੀ ਦੀ, ਕਿਵੇਂ ਮੇਰੀ ਧੀ ਦਾ ਰਿਸ਼ਤਾ ਮੋੜਿਆ ਹੈ, ਮੇਰੀ ਛਾਤੀ ਨੂੰ ਤਾਂ ਹੀ ਠੰਡ ਪਏਗੀ। ਬਾਰ-ਬਾਰ ਉਸੇ ਗੱਲ ਨੂੰ ਹੀ ਦੁਹਰਾਉਂਦਾ ਹੈ। ਫਿਰ ਆਪਣੇ ਸਿਪਾਹੀਆਂ ਨੂੰ ਕਿਹਾ, ਜਦੋਂ ਇਹਨਾਂ ਨੂੰ ਪਿਆਸ ਲੱਗੇ ਨਾ, ਪਾਣੀ ਮੰਗਣ, ਪਿਆਸ ਲੱਗੇ, ਤੇ ਕਹਿੰਦਾ ਪਿਆਸ ਲੱਗੇ ਤੇ 1 ਲੱਖ ਰੁਪਇਆ, 2 ਲੱਖ ਦਾ ਜੁਰਮਾਨਾ ਸੀ ਨਾ, ਕਹਿੰਦਾ 1 ਲੱਖ ਰੁਪਇਆ ਲੈਣਾ ਇਹਨਾਂ ਦੇ ਸਿੱਖਾਂ ਕੋਲੋਂ ਤੇ ਫਿਰ ਇਹਨਾਂ ਨੂੰ ਪਾਣੀ ਪੀਣ ਦੇਣਾ। ਜੇ ਕਹਿਣ ਭੁੱਖ ਲੱਗੀ ਹੈ ਤੇ ਇੱਕ ਗਰਾਹੀ ਤਾਂ ਦੇਣੀ ਹੈ ਜੇ ਲੱਖ ਰੁਪਇਆ ਹੋਰ ਦੇਣਗੇ। ਤੇ ਫਿਰ ਇਸ ਤੋਂ ਅੱਗੇ ਹੀ ਵੱਧ ਗਿਆ, 2 ਲੱਖ ਦਾ ਜੁਰਮਾਨਾ ਸੀ, ਕਹਿੰਦਾ ਜੇ ਲੇਟਣ ਨਾ ਚਾਹਣ, ਆਰਾਮ ਕਰਨਾ ਚਾਹਣ ਤੇ ਲੱਖ ਰੁਪਇਆ ਹੋਰ ਲੈਣਾ ਹੈ ਤਾਂ ਆਰਾਮ ਕਰਨ ਦੇਣਾ ਹੈ। ਗੁਰੂ ਸਾਹਿਬ ਨੇ ਮੁਸਕਰਾ ਕੇ ਕਿਹਾ, ਚੰਦੂ ਅਸੀਂ ਹੁਣੇ ਤੋਂ ਹੀ ਵਚਨ ਕਰਦੇ ਹਾਂ, ਨਾ ਅਸੀਂ ਕੁਝ ਪੀਂਦੇ ਨਾ ਖਾਂਦੇ ਤੇ ਨਾ ਆਰਾਮ ਕਰਦੇ। ਇਹ ਜਿੱਥੇ ਚੌਂਕੜਾ ਲੱਗਿਆ ਇੱਥੇ ਹੀ ਲੱਗਿਆ, ਤੂੰ ਜਦੋਂ ਮਰਜ਼ੀ ਆ ਕੇ ਵੇਖ ਲਈਂ। ਮਹਾਰਾਜ ਨੇ ਐਸੇ ਵਚਨ ਕਰਤੇ। ਮਹਾਰਾਜ ਨੂੰ ਕੀ ਲੱਗੇ ਦੁੱਖ ਭੁੱਖ, ਮਹਾਰਾਜ ਲਈ ਤਾਂ ਹਰ ਨਾਮ ਹਮਾਰਾ ਭੋਜਨ 36 ਪ੍ਰਕਾਰ, ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਮਹਾਰਾਜ ਦਾ ਤਾਂ ਗਿਆਨ ਭੋਜਨ ਹੈ, ਨਾਮ ਭੋਜਨ ਮਹਾਰਾਜ ਛਕਦੇ ਨੇ। ਮਹਾਰਾਜ ਦੇ ਸਰੀਰ ਸਾਡੇ ਸਰੀਰਾਂ ਵਰਗੇ ਨਹੀਂ ਹੁੰਦੇ, ਦੇਖਣ ਨੂੰ ਲੱਗਦੇ ਐ ਪਰ ਇਸ ਤਰ੍ਹਾਂ ਨਹੀਂ ਵਰਤਦੇ। ਮਹਾਰਾਜ ਦੀ ਬਾਣੀ ਆਪ ਕਹਿੰਦੀ, ਤਿੱਥੇ ਉਂਗ ਨਾ ਭੁੱਖ ਹੈ ਹਰ ਅੰਮ੍ਰਿਤ ਨਾਮ ਸੁਖ ਵਾਸ। ਜਿੱਥੇ ਅੰਮ੍ਰਿਤ ਰੂਪੀ ਪਰਮਾਤਮਾ ਦਾ ਨਾਮ ਸੁੱਖ ਨਾਲ ਵਾਸ ਕਰਦਾ ਹੈ, ਉੱਥੇ ਨੀਂਦ ਤੇ ਭੁੱਖ ਨਹੀਂ ਰਹਿੰਦੀ। ਮਹਾਂਪੁਰਖ ਕਿਹਾ ਕਰਦੇ ਸੀ ਕਿ ਬਈ ਅਸੀਂ ਨਾ ਜਿਹੜੇ ਬ੍ਰਹਮ ਗਿਆਨ ਦੀ ਅਵਸਥਾ ਨੂੰ ਪ੍ਰਾਪਤ ਹੋ ਜਾਂਦੇ ਨੇ, ਤੇ ਕਹਿੰਦੇ ਅਸੀਂ ਤੁਹਾਡੀ ਖੁਸ਼ੀ ਲਈ ਨਾ ਬਈ ਜੱਥੇ ਵਿੱਚ ਰਹਿੰਦੇ ਹਾਂ ਤੇ ਪ੍ਰਸ਼ਾਦਾ ਛਕ ਲੈਂਦੇ ਹਾਂ, ਪਰ ਸਾਡੇ ਸਰੀਰ ਨੂੰ ਤਾਂ ਲੋੜ ਨਹੀਂ ਹੈ ਗੁਰਸਿੱਖੋ ਹੁਣ ਪ੍ਰਸ਼ਾਦੇ ਦੀ। ਆਪ ਜੀ ਨੇ ਸੁਣਿਆ ਕਿਵੇਂ ਮਸਤਵਾਣੇ ਵਾਲਿਆਂ ਜੀ ਨੇ 15 ਦਿਨ ਤੱਕ ਇੱਕ ਗੁਰਕੀ ਖਾਧੀ ਤੇ ਸਮਾਧੀ ਵਿੱਚ ਲੀਨ ਹੋ ਗਏ। ਇਹ ਤਾਂ ਬੜੀ ਸਿੱਖਾਂ ਪਾਸ ਵੀ ਇਹ ਦਾਤ ਹੈ ਤੇ ਗੁਰੂ ਸਾਹਿਬ ਨੂੰ ਵੇਖਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਚਾਂਦਨੀ ਚੌਕ ਖੜੇ ਰਹੇ ਉਸ ਪਿੰਜਰੇ ਵਿੱਚ ਕਿੰਨੇ ਦਿਨ, ਨਾ ਕੁਝ ਖਾਧਾ ਨਾ ਪੀਤਾ ਨਾ ਢਾਸਰਾ ਲਗਾਇਆ। ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਵੀ ਕਹਿ ਦਿੱਤਾ ਕਿ ਨਹੀਂ ਬੈਠਦੇ। ਕਹਿੰਦੇ ਮਹਾਰਾਜ ਨੇ ਜਿਵੇਂ ਅਡੋਲ ਬੈਠੇ ਸੀ ਉਵੇਂ ਹੀ ਬੈਠੇ ਰਹੇ। ਆਰਾਮ ਕਰਨਾ, ਸੁਖਾਸਨਾ ਵਿੱਚ ਆਣਾ ਤਾਂ ਬਹੁਤ ਦੂਰ ਦੀ ਬਾਤ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਆਪਣਾ ਗੋਡਾ ਤੱਕ ਨਹੀਂ ਹਿਲਾਇਆ ਸੀ, ਗੋਡਾ ਤੱਕ ਨਹੀਂ ਚੁੱਕਿਆ ਪਿਤਾ ਜੀ ਨੇ, ਉਵੇਂ ਹੀ ਉਸੇ ਅਵਸਥਾ ਵਿੱਚ ਬੈਠੇ ਰਹੇ। ਆਪ ਜੀ ਦੇਖੋ ਕਿ ਇੱਕ ਰਾਤ ਪਹਿਲੇ ਚੰਦੂ ਆਪਣੇ ਘਰ ਲੈ ਕੇ ਆਇਆ ਸੀ ਤੇ ਬਿਠਾਲ ਦਿੱਤਾ। ਸਵੇਰੇ ਜਹਾਂਗੀਰ ਦੇ ਜਾਣ ਤੋਂ ਬਾਅਦ ਬਾਤ ਕੀਤੀ, ਉਹ ਵਾਲੀ ਰਾਤ ਜਿਹੜੀ ਬਿਤਾਈ, ਉਹ ਵਾਲਾ ਦਿਨ ਬਿਤਾਇਆ, ਤੇ ਅਗਲੇ ਉਹ ਰਾਤ ਫਿਰ ਅਗਲੀ 2 ਰਾਤਾਂ ਤੇ ਇੱਕ ਦਿਨ, 36 ਘੰਟਿਆਂ ਬਾਅਦ ਅਗਲੇ ਦਿਨ ਫਿਰ ਚੰਦੂ ਆਉਂਦਾ ਹੈ ਤੇ ਦੇਖਦਾ ਹੈ ਕਿ ਮਹਾਰਾਜ ਬਿਲਕੁਲ ਹਿੱਲੇ ਨਹੀਂ, ਤੇ ਫਿਰ ਆਪਣੀ ਬਾਤ ਦੁਬਾਰਾ ਰੱਖਦਾ ਹੈ। ਉਧਰ ਸਿੱਖਾਂ ਵਿੱਚ ਕੀ ਵਾਪਰ ਰਿਹਾ ਹੈ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿੱਥੇ ਗਏ? ਜਹਾਂਗੀਰ ਦੇ ਦਰਬਾਰ ਵਿੱਚ ਗਏ ਸੀ, ਮੁੜ ਕੇ ਕਿੱਥੇ ਗਏ? ਭਾਈ ਸੱਧੂ ਜੀ ਦੇ ਘਰ ਨਹੀਂ ਆਏ, ਆਪਣੀ ਜਿਹੜੀ ਨਿੱਜੀ ਧਰਮਸਾਲ ਹੈ, ਜਿਹੜਾ ਨਿੱਜੀ ਘਰ ਸੀ, ਉੱਥੇ ਨਹੀਂ ਗਏ। ਹੋਰ ਸਿੱਖਾਂ ਨੂੰ ਵੀ ਪੁੱਛਿਆ, ਬੜਿਆਂ ਨੂੰ ਪੁੱਛ ਗਿੱਛ ਕੀਤੀ ਵੀ ਕਿੱਥੇ ਨੇ, ਕੋਈ ਦੱਸੇ। ਸਿੱਖ ਵਿਆਕੁਲ ਹੋ ਗਏ, ਮਹਾਰਾਜ ਕਿੱਥੇ ਗਏ? ਮਹਾਰਾਜ ਦੇ ਜਿਹੜੇ ਨਾਲ ਸਿੱਖ ਆਏ ਸੀ, ਉਹ ਮਹਾਰਾਜ ਦੇ 5 ਪਿਆਰੇ ਨਾਲ ਸੀ, ਉਹ ਕਿੱਥੇ ਗਏ? ਫਿਰ ਕੁਝ ਚੰਗੇ ਜਿਹੜੇ ਮੋਹਰਵੰਦ ਸਿੱਖ ਸੀ ਨਾ, ਉਹਨਾਂ ਨੇ ਫਿਰ ਸਰਕਾਰੀ ਬੰਦਿਆਂ ਕੋਲ ਪੁੱਛਿਆ ਤੇ ਖਬਰ ਮਿਲੀ ਵੀ ਰਾਤ ਦੇ ਹਨੇਰੇ ਵਿੱਚ ਸ਼ਾਇਦ ਚੰਦੂ ਆਪਣੇ ਘਰ ਲੈ ਗਿਆ। ਤੇ ਫਿਰ ਸਿੱਖ ਰਾਤ ਦੇ ਹਨੇਰੇ ਵਿੱਚ ਹੀ ਚੰਦੂ ਦੀ ਹਵੇਲੀ ਦੇ ਬਾਹਰ ਗਏ ਸੀ।
ਜਿਸ ਰਾਤ ਮਹਾਰਾਜ ਨੇ ਬਿਨਾਂ ਖਾਧੇ ਪੀਤੇ ਬਿਤਾਈ ਨਾ ਅਗਲੀ ਰਾਤ, ਉਸ ਰਾਤ ਤੇ ਜਦੋਂ ਦਰਵਾਜ਼ੇ ਕੋਲ ਪਹੁੰਚੇ ਤੇ ਭਾਈ ਬਿਧੀ ਚੰਦ ਜੀ ਬਾਣੀ ਪੜ੍ਹ ਰਹੇ ਸੀ, ਸੁਖ ਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਬਾਣੀ ਦੀ ਆਵਾਜ਼ ਆਈ, ਸਿੱਖ ਸਮਝ ਗਏ ਕਿ ਅੰਦਰ ਗੁਰੂ ਸਾਹਿਬ ਨੇ ਤੇ ਮਹਾਰਾਜ ਨੇ, ਪਰ ਸਿਪਾਹੀਆਂ ਨੇ ਮਾਰ ਮਾਰ ਕੇ ਕੁੱਟ ਕੁੱਟ ਕੇ ਉੱਥੋਂ ਤੋਂ ਸਿੱਖਾਂ ਨੂੰ ਵੀ ਦੌੜਾ ਦਿੱਤਾ ਤੇ ਅੰਦਰ ਜਿਹੜੇ ਸਿੱਖ ਬਾਣੀ ਪੜ੍ਹ ਰਹੇ ਸੀ ਉਹਨਾਂ ਨੂੰ ਵੀ ਮਾਰਿਆ ਤੇ ਮਾਰ ਕੇ ਬੜੇ ਅਪਸ਼ਬਦ ਕਹੇ ਕਿ ਮੂੰਹ ਚੋਂ ਕੀ ਬਕਦੇ ਹੋ। ਬਾਣੀ ਦਾ ਵੀ ਅਪਮਾਨ ਕੀਤਾ, ਸਤਿਕਾਰ ਨਹੀਂ ਰੱਖਿਆ। ਕਹਿੰਦੇ ਕੀ ਬਕਦੇ ਹੋ, ਚੁੱਪ ਕਰੋ, ਆਵਾਜ਼ ਨਾ ਕਰੋ ਕਿ ਬਾਹਰ ਫਿਰ ਰੋਲਾ ਪੈ ਜਾਂਦਾ ਹੈ। ਇਸ ਤਰ੍ਹਾਂ ਉਹਨਾਂ ਸਿੱਖਾਂ ਨੂੰ ਵੀ ਚੁੱਪ ਕਰਾ ਦਿੱਤਾ ਤੇ ਸਿੱਖਾਂ ਨੂੰ ਵੀ ਜਿਹੜਾ ਚੰਦੂ ਨੇ ਕੀ ਕਿਹਾ ਸੀ, ਬੰਨ੍ਹ ਕੇ ਰੱਖਣਾ ਤਾਂ ਕਿ ਸਿੱਖ ਤੇ ਗੁਰੂ ਸਾਹਿਬ ਆਪਸ ਵਿੱਚ ਕੋਈ ਗੱਲਬਾਤ ਨਾ ਕਰ ਸਕਣ। ਡਿਉਢੀ ਵਿੱਚ ਸਿੱਖ ਬੰਨੇ ਰਹਿਣ ਤੇ ਅੰਦਰ ਬਰਾਮਦੇ ਵਿੱਚ ਮਹਾਰਾਜ ਇੱਕ ਸਿਪਾਹੀ ਹਰ ਸਮੇਂ ਸਿਰ ਤੇ ਖੜਾ ਰਹੇ ਕਿ ਇਹ ਨਾ ਲੇਟਣ ਤੇ ਨਾ ਕੁਝ ਛਕਣ, ਨਾ ਕੋਈ ਪੀਣ ਤੇ ਨਾ ਹੀ ਕਿਸੇ ਨਾਲ ਬਾਤ ਕਰਨ। ਹਰ ਸਮੇਂ ਇੱਕ ਪਹਿਰੇਦਾਰ ਬਿਲਕੁਲ ਸਿਰ ਤੇ ਪਹਿਰੇ ਤੇ ਖੜਾ ਰਹੇ। ਇਸ ਅਵਸਥਾ ਵਿੱਚ ਰਹੇ ਮਹਾਰਾਜ। ਤੇ ਫਿਰ ਚੰਦੂ ਜਿਹੜਾ 36 ਘੰਟਿਆਂ ਬਾਅਦ ਮਹਾਰਾਜ ਪਾਸ ਆਉਂਦਾ ਹੈ, ਫਿਰ ਮਹਾਰਾਜ ਨਾਲ ਕੀ ਗੱਲਬਾਤ ਕਰਦਾ ਹੈ, ਗੁਰੂ ਸਾਹਿਬ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ, ਇਹ ਮਹਾਰਾਜ ਦਾ ਸਾਕਾ ਫਿਰ ਕੱਲ੍ਹ ਦਰਸ਼ਨ ਕਰਾਂਗੇ। ਸਾਰੀ ਸੰਗਤਾਂ ਨੂੰ ਬੇਨਤੀ ਹੈ, ਬੜੀ ਸ਼ਰਧਾ ਪ੍ਰੇਮ ਨਾਲ ਵਿਸ਼ਵਾਸ ਨਾਲ ਜਿਹੜਾ ਨਾ ਮਹਾਰਾਜ ਦੇ ਦਰਸ਼ਨ ਕਰਨੇ। ਮਹਾਰਾਜ ਦੇ ਦਰਸ਼ਨ ਤਾਂ ਕਰ ਰਹੇ ਹਾਂ ਕਿ ਇਸ ਤੋਂ ਇਲਾਵਾ ਅਸੀਂ ਕੁਛ ਨਹੀਂ ਕਰ ਸਕਦੇ। ਮਹਾਰਾਜ ਨੇ ਸ਼ਹੀਦੀਆਂ ਦੇਤੀਆਂ ਸਾਡੇ ਲਈ। ਕਿਉਂ? ਕਿਉਂਕਿ ਬਾਬਾ ਇਹ ਨਾ ਜਾਣੋ ਕਿ ਕਾਰਨ ਬਣ ਗਏ ਸੀ। ਬਾਬਾ ਬੁੱਢਾ ਸਾਹਿਬ ਜੀ ਨੇ ਜਦੋਂ ਕਿਹਾ ਨਾ, ਜਦੋਂ ਮਹਾਰਾਜ ਨੇ ਪੁੱਛਿਆ ਕਿ ਬਾਬਾ ਬੁੱਢਾ ਸਾਹਿਬ ਜੀ 2 ਲੱਖ ਜੁਰਮਾਨਾ ਦੇ ਦਈਏ ਜਾਂ ਕਿਵੇਂ ਕਰੀਏ, ਤੇ ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ ਸੀ, ਮਹਾਰਾਜ ਤੁਹਾਨੂੰ ਰਾਏ ਦੇਣ ਵਾਲੇ ਅਸੀਂ ਹੁੰਦੇ ਹੀ ਕੌਣ ਆ, ਤੁਸੀਂ ਉਹੀ ਕਾਰਜ ਕਰੋਗੇ ਜਿਹਦੇ ਵਿੱਚ ਸਾਡਾ ਭਲਾ ਹੈ। ਤੇ ਗੁਰੂ ਸਾਹਿਬ ਨੇ ਸਾਡਾ ਭਲਾ ਇਸੇ ਵਿੱਚ ਜਾਣਿਆ ਸੀ ਕਿ ਜਿਹੜਾ ਜ਼ੁਲਮ ਦਾ ਰਾਜ ਹੈ ਉਹਨੂੰ ਖਤਮ ਕਰਨ ਲਈ ਇਹ ਸ਼ਹੀਦੀ ਦੇਣੀ ਜ਼ਰੂਰੀ ਹੈ, ਨਹੀਂ ਤੇ ਸਾਡਾ ਜੀਣਾ ਔਖਾ ਹੋ ਜਾਣਾ ਸੀ। ਮਹਾਰਾਜ ਨੇ ਜੋ ਵੀ ਵਰਤਾਰੇ ਵਰਤਾਏ ਸਾਡੇ ਲਈ ਵਰਤਾਏ, ਸਾਡੀ ਚੜ੍ਹਦੀ ਕਲਾ ਲਈ ਵਰਤਾਏ। ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਪਹਿਲੀ ਸ਼ਹੀਦੀ ਦਿੱਤੀ ਤੇ ਇਹ ਸਿੱਖਾਂ ਨੂੰ ਸ਼ਹੀਦੀ ਦੀ ਗੁੜ੍ਹਤੀ ਦਿੱਤੀ ਸੀ ਕਿ ਸਿਖਾਇਆ ਸੀ ਕਿਵੇਂ ਆਨ ਸ਼ਾਨ ਆਪਣੇ ਧਰਮ ਲਈ, ਆਪਣੀ ਬਾਤ ਲਈ, ਆਪਣੇ ਆਤਮ ਸਨਮਾਨ ਲਈ ਕਿਵੇਂ ਸ਼ਹੀਦੀਆਂ ਪਾ ਜਾਈਦੀਆਂ ਨੇ। ਮਹਾਰਾਜ ਕਿਰਪਾ ਕਰਨ, ਮਹਾਰਾਜ ਦੀ ਬਾਣੀ ਸਾਡੇ ਹਿਰਦੇ ਵਿੱਚ ਵਸੇ, ਮਹਾਰਾਜ ਦੇ ਦਿੱਤੇ ਬਾਣੇ ਦੀ ਸਦਾ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।